ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਇਹ ਹਾਦਸਾ ਤਹਿਸੀਲ ਕੰਪਲੈਕਸ ਨਜ਼ਦੀਕ ਸਰਵਿਸ ਲਾਈਨ ਤੇ ਜਲੰਧਰ ਤੋਂ ਲੁਧਿਆਣਾ ਵਾਲੀ ਸਾਈਡ ਜਾ ਰਹੀ PRTC ਦੀ ਬੱਸ ਵੱਲੋਂ ਵਹੀਕਲ ਨੂੰ ਟੱਕਰ ਮਾਰਨ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੇ ਆਧਾਰ ਕਾਰਡ ਮੁਤਾਬਕ ਮ੍ਰਿਤਕ ਵਿਅਕਤੀ ਦੀ ਪਹਿਚਾਣ ਗੁਰਪ੍ਰੀਤ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਗ੍ਰੀਨ ਪਾਰਕ ਫਗਵਾੜਾ ਵਜੋਂ ਹੋਈ ਹੈ। ਮ੍ਰਿਤਕ ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਉਣ ਵਾਲੇ ਮੁਹੱਲਾ ਪਲਾਹੀ ਗੇਟ ਦੇ ਰਣਜੀਤ ਕੁਮਾਰ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹਾਦਸੇਗ੍ਰਸਤ ਇਨਸਾਨਾਂ ਦੀ ਮਦਦ ਲਈ ਹਮੇਸ਼ਾ ਹੀ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਉਸ ਵਿਅਕਤੀ ਦੀ ਜਾਨ ਨੂੰ ਬਚਾਇਆ ਜਾ ਸਕੇ। ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਸਬ ਇੰਸਪੈਕਟਰ ਨਿਰਮਲ ਸਿੰਘ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਉਨ੍ਹਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਬੱਸ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਨਾ ਰਣਜੀਤ ਕੁਮਾਰ ਆ ਜੀ।
ਰਣਜੀਤ ਕੁਮਾਰ ਜੀ, ਅੱਜ ਸਿਵਲ ਹਸਪੀਟਲ 'ਚ ਲੈ ਕੇ ਆਏ ਆ ਬੰਦੇ ਨੂੰ, ਕੀ ਮਾਮਲਾ ਕੀ ਸਾਰਾ?
ਸਰ, PRTC ਬੱਸ ਦੀ ਸੀਗੀ ਤੇ ਇਹ ਭਾਜੀ ਹੁਣੀ ਪਤਾ ਨਹੀਂ ਐਕਟਿਵਾ ਤੇ ਸੀ, ਪਤਾ ਨਹੀਂ ਮੋਟਰਸਾਈਕਲ ਤੇ ਸੀਗੇ, ਇਹਨਾਂ ਦੇ ਵਿੱਚ ਮਾਰੀ, ਰੋਡ ਦੇ ਉੱਤੇ ਡਿੱਗੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਫੁਰਤੀ ਨਾਲ ਇਹਨਾਂ ਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ।
ਅਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿੱਦਾਂ ਮਤਲਬ ਕਿ ਇਹ ਮਤਲਬ ਕਿ ਸੜਕ ਦੇ ਹਾਦਸੇ ਦੇ ਵਿੱਚ ਸ਼ਿਕਾਰ ਹੋਏ ਆ ਐਕਸੀਡੈਂਟ ਦੇ, ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਜਦੋਂ ਐਕਸੀਡੈਂਟ ਹੋ ਜਾਂਦਾ ਹਮੇਸ਼ਾ ਪਹਿਲਾਂ ਸਿਵਲ ਹਸਪੀਟਲ ਲੈ ਜਾਣ ਦੀ ਕੋਸ਼ਿਸ਼ ਕਰੋ, ਕਿਉਂ ਬੰਦੇ ਦੀ ਜਾਨ ਬਚ ਚੁੱਕੇ।
ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਮੈਂ ਸਰ ਪਲਾਹੀ ਗੇਟ ਮੁਹੱਲੇ ਦਾ ਜੀ।
ਅਤੇ ਜਿਹੜਾ ਇਹ ਤੁਸੀਂ ਵਧੀਆ ਕੰਮ ਕਰ ਰਹੇ ਆ, ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਅਪੀਲ?
ਸਰ ਬਸ ਇਹੀ ਆ ਕਿ ਅਪੀਲ, ਜਦੋਂ ਵੀ ਕੋਈ ਆਉਂਦਾ ਤਾਂ ਤੁਹਾਨੂੰ ਹਾਦਸਾ ਦੀਦਾ ਵਾ ਤੇ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਟਰੀਟਮੈਂਟ ਲਈ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਅਤੇ ਸਾਰੇ ਕੁਛ ਪਤਾ ਲੱਗਾ ਕਿੱਥੇ ਦਾ ਵਾ?
ਸਰ ਨਹੀਂ, ਅਣਪਛਾਤਾ, ਮੈਨੂੰ ਪਤਾ ਨਹੀਂ ਇਹ ਕਿੱਥੇ ਦੇ ਆ, ਅਣਪਛਾਤੇ ਆ ਜੀ।
ਅਤੇ ਇਕੱਲੇ ਹੀ ਸੀਗੇ?
ਇਹ ਇਕੱਲੇ ਹੀ ਸੀਗੇ ਜੀ, ਇਹ ਰੋਡ ਦੇ ਉੱਤੇ ਲੰਮੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਕਾਹਲੀ ਕਾਹਲੀ ਕਿਸੇ ਦੀ ਗੱਡੀ ਤੋਂ ਵਿੱਚ ਬਿਠਾ ਕੇ ਤੇ ਹਸਪੀਟਲ ਲੈ ਕੇ ਆਇਆ ਜੀ।
ਸਰ ਹੋਇਆ ਕਿੱਥੇ ਕੁਛ ਪਤਾ ਚੱਲਿਆ?
ਸਰ ਇਹ ਕੋਟਕ ਮਹਿੰਦਰਾ ਬੈਂਕ ਮੂਹਰੇ, ਨੀਟੇ ਦੇ ਬਿਲਕੁਲ ਨਾਲ।
ਭਾਈ ਆਪਣਾ ਬੱਸ ਨੰਬਰ ਕੁਛ ਪਤਾ?
ਸਰ ਪੀ ਬੀ ਜ਼ੀਰੋ ਅੱਠ ਡੀ ਐਸ ਬਾਈ ਚੁਹੱਤਰ PRTC ਦੀ ਬੱਸ ਸੀ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ, ਕੁਛ ਪਤਾ?
ਸਰ ਇਹ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਲੁਧਿਆਣਾ ਵਾਲੀ ਸਾਈਡ ਜਾ ਰਹੇ ਸੀ ਜੀ।
ਅਤੇ ਬੱਸ ਵਾਲਾ ਫਰਾਰ ਹੋ ਗਿਆ ਜੀ?
ਬੱਸ ਵਾਲਾ ਸਰ ਫਰਾਰ ਹੋ ਗਿਆ ਸੀਗਾ ਜੀ।
ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਦਾ ਮਾਮਲਾ ਜੀ, ਇਹ ਇਤਲਾਹ ਮਿਲੀ ਸੀਗੀ, ਬੋਡੀ ਦੇਖੀ, ਉਹ ਡੈਡ ਡੈਡ ਆ, ਬਰੋਡ ਡੈਡ ਆ, ਹਸਪਤਾਲ ਆਇਆ ਉਹ। ਬਾਕੀ ਬੱਗੂ ਜਾ ਕੇ ਦੇਖਦੇ ਹਾਂ, ਜੋ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਸਰ ਕੋਈ ਪਹਿਚਾਣ ਵਗੈਰਾ ਹੋਈ, ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਪਛਾਣ ਹੋਈ ਉਹਦੀ।
ਹਾਂਜੀ।
ਉਹ ਗੁਰਪ੍ਰੀਤ ਸਿੰਘ ਹੈਗੇ ਆ।
ਹਾਂਜੀ।
ਗ੍ਰੀਨ ਪਾਰਕ ਦੇ।
ਹਾਂਜੀ ਹਾਂਜੀ।
ਉਹ ਵੀ ਆਧਾਰ ਕਾਰਡ ਤੋਂ ਉਹਦੀ ਪਛਾਣ ਹੋਈ ਆ, ਗੁਰਪ੍ਰੀਤ ਸਿੰਘ son Hardeep Singh, F ਚਾਰ ਗ੍ਰੀਨ ਪਾਰਕ ਫਗਵਾੜਾ।
ਸਰ ਇਹ ਕਿਹਦੇ ਕਿਹਦੇ ਵਿੱਚ ਹੋਇਆ ਐਕਸੀਡੈਂਟ, ਕੁਛ ਪਤਾ ਚੱਲਿਆ?
ਇਹ PRTC ਬੱਸ ਆ ਜੀ, ਪੀ ਬੀ ਜ਼ੀਰੋ ਅੱਠ ਡੀ ਐਸ ਬਾਈ ਚੁਹੱਤਰ ਪਤਾ ਲੱਗਾ, ਬਾਕੀ ਮੌਕਾ ਜਾ ਕੇ ਦੇਖਦੇ ਹਾਂ।
ਹਾਂਜੀ। ਅਤੇ ਸਰ ਇਹ ਬੱਸ ਵਾਲਾ ਫਰਾਰ ਹੈ ਜਾਂ?
ਬੱਸ ਵਾਲਾ ਫਰਾਰ ਆ ਜੀ।